ਦੋਸਤੋ ਸਤਿ ਸ਼੍ਰੀ ਅਕਾਲ। ਦੋਸਤੋ ਅੱਜ ਆਪਾਂ ਤੁਹਾਨੂੰ ਇੱਕ slabb ਫੈਕਟਰੀ ਦਿਖਾਉਂਦੇ ਹਾਂ ਜਿਹੜੀ ਬੜੀ ਹੀ ਕਾਬਲੇ ਤਾਰੀਫ slabb ਫੈਕਟਰੀ ਹੈ। ਮੰਨਿਆ ਜਾਂਦਾ ਹੈ ਇੱਥੋਂ ਸਲੈਬਾਂ ਜਿਹੜੀਆਂ ਹੈਗੀਆਂ punjab ਹੀ ਨਹੀਂ ਦੂਜੀਆਂ ਸਟੇਟਾਂ ਦੇ ਵਿੱਚ ਵੀ ਜਾਂਦੀਆਂ ਨੇ। ਇਹ ਕੀ ਕਾਰਨ ਹੈ, ਇੱਥੇ ਕਿਹੋ ਜਿਹੀਆਂ ਸਲੈਬਾਂ ਬਣਾਈਆਂ ਜਾਂਦੀਆਂ ਨੇ, ਕੀ ਕਾਰਨ ਹੈ ਜਿਹੜਾ ਇੱਥੋਂ ਸਲੈਬਾਂ ਬਣ ਬਣ ਕੇ ਦੂਰ ਦੂਰ ਤੱਕ ਜਾਂਦੀਆਂ ਨੇ, ਅੱਜ ਇਸ ਵੀਡੀਓ ਦੇ ਰਾਹੀਂ ਆਪਾਂ ਜਾਣਕਾਰੀ ਪ੍ਰਾਪਤ ਕਰਾਂਗੇ। Slab ਤੁਸੀਂ ਸਮਝਦੇ ਹੋ ਜਿਹਦੇ ਨਾਲ ਆਪਾਂ ਛੱਤ ਪਾ ਲੈਂਦੇ ਹਾਂ ਅੱਜ ਕੱਲ੍ਹ, ਮਤਲਬ ਪਹਿਲਾਂ ਇੱਕ ਡਾਟਾ ਜਾਂ ਉਸ ਤੋਂ ਬਾਅਦ ਲੈਂਟਰ ਪਾਉਂਦੇ ਸੀ, ਆਰਸੀ ਪਾਉਂਦੇ ਸੀ, ਹੁਣ ਸਲੈਬਾਂ ਦੀ ਵੀ ਛੱਤ ਪੈ ਜਾਂਦੀ ਹੈ ਜਿਹਨੂੰ ਆਪਾਂ ਸਲੇਟਾਂ ਜਾਂ ਪਲੇਟਾਂ ਬਈ ਕਹਿ ਦਿੰਦੇ ਹਾਂ, ਸੀਮੈਂਟ ਦੀਆਂ ਬਣਦੀਆਂ ਹੁੰਦੀਆਂ ਨੇ। ਅੱਜ ਆਪਾਂ ਇਹਦੇ ਬਾਰੇ ਜਾਣਕਾਰੀ ਪ੍ਰਾਪਤ ਕਰਦੇ ਹਾਂ ਵੀ ਇੱਥੋਂ ਦੀ ਜਿਹੜੀ ਬਣੀ slab ਹੈ ਉਹ ਕਾਬਲੇ ਤਾਰੀਫ ਕਿਉਂ ਹੈ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਦੇਖਦਿਆਂ ਨੂੰ ਸਤਿ ਸ੍ਰੀ ਅਕਾਲ।
ਬਾਈ ਜੀ ਸਭ ਤੋਂ ਪਹਿਲਾਂ ਤਾਂ ਆਪਣਾ ਜਿਹੜਾ ਇਹ ਤੁਹਾਡੀ factory ਦਾ ਨਾਮ ਤੇ ਤੁਹਾਡਾ ਨਾਮ ਦੱਸਿਓ
ਆਪਣੀ factory ਦਾ ਨਾਮ ਜੀ VISHWAKARMA SLABB FACTORY।
ਜੀ।
ਆਪਣਾ ਨਾਮ ਹੈ Hardev Singh.
Hardev Singh ji, ਹੁਣ ਇਹ ਗੱਲ ਹੈਗੀ ਜਿਹੜੀ ਜਗ੍ਹਾ ਜਗ੍ਹਾ ਪਾਵਰਫੁੱਲ ਹੁੰਦੀ ਜਾ ਰਹੀ ਹੈ ਵੀ ਤੁਹਾਡੀ slab, ਮਤਲਬ slab ਤਾਂ ਹੋਰ ਵੀ ਬਹੁਤ ਜਗ੍ਹਾ ਬਣਦੀ ਹੈ, ਤੁਹਾਡੀ slab ਵੀ ਕਾਬਲੇ ਤਾਰੀਫ ਕਿਉਂ ਹੈ?
ਹਾਂਜੀ ਹਾਂਜੀ, ਬਣਦੀ ਹੈ। ਉਹ ਜੀ ਇਸ ਤਰ੍ਹਾਂ ਹੈ ਵੀ ਬਣਾਉਂਦੇ ਜਗ੍ਹਾ ਜਗ੍ਹਾ ਹੈਗੀਆਂ, ਰੇਟ ਵੀ ਘੱਟ ਤੇ ਬਣਾਈ ਜਾਂਦੇ ਆ, ਪਰ ਉੱਥੇ ਲੇਬਰ ਹੀ ਕੰਮ ਕਰਦੀ ਹੈ।
ਹਾਂਜੀ ਜੀ,
ਉਹਨਾਂ ਦੇ ਵਿੱਚ ਕੀ ਆ ਜਾਂਦਾ ਜੀ, ਇੱਕ ਤਾਂ ਨਾਰਮਲ ਜਿਵੇਂ ਬਰੇਤੀ ਹੈ, ਉਹ ਜਮੀ ਬਰੀਕ ਮਾੜੀ ਬਰੇਤੀ ਪਾਉਣੀ, ਸੀਮੈਂਟ ਸਿਰਫ 330 35 ਵਾਲਾ ਗੱਟਾ ਲੈ ਕੇ ਉਹ ਵੀ ਪਾਉਣਾ।
ਠੀਕ ਆ। ਹੂੰ
ਉਸ ਤੋਂ ਬਾਅਦ ਜਿਹੜਾ ਸਰੀਆ ਹੈਗਾ ਉਹਦੀ ਤਾਂ ਜਗ੍ਹਾ ਤੇ ਤਾਰ ਹੀ ਪਾਉਣੀ ਹੈ, ਜਾਂ ਮਤਲਬ ਕੋਈ ਬਰੀਕ ਸਰੀਆ ਲੈ ਕੇ ਪਾਉਂਦੇ ਆ ਜਿਹਦੀ ਕੀ ਮਜ਼ਬੂਤੀ ਡਾਊਨ ਹੈ।
ਹੂੰ ਹੂੰ ਹੂੰ
ਉਹ ਰਹੀ ਗੱਲ ਲੇਬਰ ਤੇ, ਲੇਬਰ ਨੂੰ ਇਹ ਨਹੀਂ ਪਤਾ ਹੁੰਦਾ ਵੀ ਇਹਦੀ ਤਾਕਤ ਕਿੰਨੀ ਦੇਣੀ ਹੈ, ਕਿਹੋ ਜਿਹਾ ਸੀਮੈਂਟ ਪਾਈਏ, ਕੋਈ 4 5 1 ਦਾ ਪਾਤਾ, ਟੁੱਟ ਗਈਆਂ, ਕਈ ਥਾਵੇਂ ਵਿੱਚ ਦੀ ਡਿੱਗ ਵੀ ਪਏ ਨੇ, slab ਟੁੱਟ ਗਈ, ਉੱਤੋਂ ਗਿਰ ਗਏ।
ਹੂੰ ਡਿੱਗ ਵੀ ਪਿਆ। ਹਾਂ ਹੂੰ
ਜਿਹਦੇ ਵਿੱਚ ਜੀ ਹੁਣ ਆਪਾਂ ਪਾਉਣੇ ਆ ਜਿਹੜੇ ਸਰੀਏ ਨੇ, ਉਹ 6 ਪੀਸ ਪਾਉਣੇ ਆ, ਤਾਂ ਉਹ ਸਾਰੇ ਗਾਡਰ ਤੇ ਉਹ ਧੁਰ ਦੀ ਧੁਰ ਗਾਡਰ ਤੱਕ ਹੀ ਜਾਂਦੇ ਆ।
ਜੀ, ਠੀਕ ਆ।
ਉਹ ਜਿਵੇਂ ਹੋਰ ਲੋਕਾਂ ਦੀਆਂ ਫੈਕਟਰੀਆਂ ਨੇ, ਉਹ ਛੋਟੇ ਲੋਟ 3 ਪੀਸ ਟੋਟੇ ਪਾ ਦਿੰਦੇ ਆ, ਗਿਣਤੀ ਦੇ ਵਿੱਚ ਉਹ 6 ਹੀ ਕਰ ਦਿੰਦੇ ਆ।
ਹਾਂ, ਅੱਛਾ ਜੀ।
ਪਰ ਉਹਦੇ ਬਾਰੇ ਮਤਲਬ ਜਿਹੜਾ ਵੀਰ ਭਰਾ ਲੈਣ ਆਉਂਦਾ ਉਹਨੂੰ 6 ਕਹਿ ਦਿੰਦੇ ਆ, ਮਤਲਬ ਉਹਦੇ ਬਾਰੇ ਪਤਾ ਨਹੀਂ।
ਹੂੰ
ਰਹੀ ਗੱਲ ਸੀਮਟ ਦੀ, ਉਹ ਇੱਕ ਥੈਲੇ ਦੇ ਨਹੀਂ ਪਤਾ 8 ਪੀਸ ਬਣਾ ਦੇਣਾ, ਫਿਰ ਉਹ ਦੇ ਵੀ 250 ਦਿੰਦੇ ਨੇ, ਮਤਲਬ 5-4 ਸਾਲਾਂ ਬਾਅਦ ਜੀ ਉਹ ਕਰੈਕ ਹੋ ਜਾਂਦੀਆਂ ਨੇ,
ਠੀਕ ਆ। ਉਹ ਮਤਲਬ ਲਾਲਚ ਹੈ ਜਿਹੜਾ ਨੁਕਸਾਨ ਕਰ ਜਾਂਦਾ।
ਨੁਕਸਾਨ ਹੋ ਜਾਂਦਾ।
ਹਾਂ।
ਤੇ ਇਹਦੇ ਵਿੱਚ ਸਾਰੇ ਵੀਰ ਭਰਾਵਾਂ ਨੂੰ ਤਾਂ ਬੇਨਤੀ ਹੈ ਵੀ ਅਮੀਰ ਬੰਦਾ ਤਾਂ ਦੁਬਾਰੇ ਵੀ ਪਾ ਲਓ, ਗਰੀਬ ਬੰਦਾ ਕੋਈ ਵੀ ਗਲਤੀ ਨਾ ਕਦੇ ਕਰੇ, ਬਿਨਾਂ ਭਰੋਸੇ ਤੋਂ ਕਿਤੋਂ ਵੀ ਚੀਜ਼ ਨਾ ਲਓ।
ਹੂੰ ਹੂੰ ਅੱਛਾ, ਇੱਕ ਤੁਹਾਡਾ ਇਹਦੇ ਵਿੱਚ ਜਿਵੇਂ ਬਣਾਉਣ ਦਾ ਤਜਰਬਾ ਵੀ ਹੋਊਗਾ, ਕਿੰਨੇ ਕੁ ਸਮੇਂ ਦਾ ਤਜਰਬਾ ਤੁਹਾਡਾ?
ਤਜਰਬਾ ਜੀ ਦੇਖੋ, ਸਾਡਾ ਸੀਮੈਂਟ ਬਰੇਤੀ ਨਾਲ ਵਾਹ ਪਿਆ ਹੋਇਆ 30 ਸਾਲ ਤੋਂ ਪਹਿਲਾਂ ਦਾ, ਜਿਹਦੇ ਵਿੱਚ ਕਿ ਆਪਾਂ ਸਾਰੀਆਂ ਵੱਡੀਆਂ ਵੱਡੀਆਂ ਇਮਾਰਤਾਂ, ਕੋਠੀਆਂ, ਸ਼ਹਿਰਾਂ ਬਾਜ਼ਾਰਾਂ 'ਚ ਸਾਰੇ ਕਿਤੇ ਕੰਮ ਕੀਤਾ ਹੋਇਆ ਆਪਣਾ।
ਅੱਛਾ ਜੀ। ਹੂੰ
ਇਸ ਕਰਕੇ ਆਪਾਂ ਇਹ ਕੰਮ ਦੇ ਵਿੱਚ ਪੂਰਾ ਮਾਹਰ ਆਂਗੇ।
ਜੀ,
ਕੋਈ ਵੀ ਤਜਰਬਾ, ਕਿਸੇ ਨੇ ਘਰ ਦੀ ਸਲਾਹ, ਕੋਈ ਵੀ ਕੰਮ ਦੇ ਬਾਰੇ ਪੁੱਛਗਿੱਛ ਕਰਨੀ ਹੈ ਤਾਂ ਆਪਾਂ ਹਰ ਵਕਤ ਟਾਈਮ ਕੱਢਦੇ ਹਾਂ ਜੀ।
ਓਕੇ। ਬਾਈ ਜੀ ਇੱਕ ਗੱਲ ਹੋਰ ਦੱਸੋ, ਤੁਹਾਡੇ ਕੋਲ ਕਿੰਨੇ ਸਾਈਜ਼ ਦੇ ਵਿੱਚ ਬਣਦੀ ਹੈ? ਮੰਨ ਲਓ ਕਈ ਵਾਰੀ ਆਪਣੇ ਵਾਸ਼ਰੂਮ ਦਾ ਜਾਂ ਕੋਈ ਰਸੋਈ ਦਾ ਛੋਟਾ ਵੱਡੇ ਸਾਈਜ਼ ਦੀ ਬਣਾਉਣੀ ਹੁੰਦੀ ਹੈ ਛੱਤ ਨਾ।
ਇਹ ਜੀ ਆਪਣੇ ਕੋਲੇ 2.5 ਫੁੱਟ ਤੋਂ ਲੈ ਕੇ ਅੱਧੇ ਅੱਧੇ ਫੁੱਟ ਤੇ ਬਾਂਸ ਸਾਈਜ਼ ਨਾਲ 5 ਫੁੱਟ ਤੱਕ ਹੈ ਜੀ।
ਹੂੰ ਅੱਛਾ ਜੀ।
ਉਦੋਂ ਬਾਅਦ ਜੇ ਕਿਸੇ ਦਾ ਕੋਈ ਓਵਰ ਸਾਈਜ਼ ਹੈ, ਕੋਈ ਡਾਊਨ ਸਾਈਜ਼ ਹੈ, ਮਤਲਬ ਉਹ ਸਾਈਜ਼ ਹੈ ਹੀ ਨਹੀਂ ਕਿਸੇ ਵੀ factory ਦੇ ਵਿੱਚ, ਤਾਂ ਉਹ ਆਪਣੇ ਕੋਲੇ ਆ ਜੇ, ਜਿਹੜੇ ਵੀ ਸਾਈਜ਼ ਦੀ ਲੋੜ ਹੈ ਜੀ ਉਹ ਬਣਾ ਕੇ ਦਵਾਂਗੇ।
ਠੀਕ ਆ। ਓਕੇ। ਇੱਕ ਤੁਸੀਂ ਹੋਰ ਦੱਸੋ ਮੈਨੂੰ, ਇਹਨਾਂ ਤੋਂ ਇਲਾਵਾ ਵੀ ਕੋਈ ਹੋਰ ਚੀਜ਼ ਬਣਾਉਂਦੇ ਹੋ?
ਹੋਰ ਜੀ ਦੇਖੋ, ਇੱਕ ਖੇਤਾਂ ਵਿੱਚ ਪੋਲ ਲੱਗਦੇ ਆ, ਪਾਰਕਾਂ ਦੇ ਵਿੱਚ ਲੱਗਦੇ ਆ, ਉਹ ਹਰ ਸਮੇਂ ਤਿਆਰ ਹੁੰਦੇ ਆਪਣੇ ਕੋਲੇ।
ਹਾਂ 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 ਜੀ।
ਕੋਈ ਖਾਲਾਂ ਦੇ ਉੱਪਰ ਕੋਈ ਕਪੈਨ ਟਰੈਕਟਰ ਲੰਘਾਉਣਾ, ਤੁਰੰਤ ਉਹ ਸਲੈਬਾਂ ਰੱਖੋ ਮੋਟੀਆਂ, ਪੁਲ ਵਾਂਗੂ ਪੁਲ ਕਹਿ ਦਈਏ, ਤਾਂ ਉਸੇ ਟਾਈਮ ਹੀ ਧਰ ਕੇ ਲੰਘਾ ਸਕਦਾ ਜੀ ਬੰਦਾ ਆਪਣੇ।
ਹੂੰ ਜੀ। ਮਤਲਬ ਪੁਲੀ ਬਣ ਜਾਂਦੀ ਹੈ ਐਟ ਏ ਟਾਈਮ?
ਪੁਲੀ ਬਣ ਗਈ ਜੀ ਤੁਰੰਤ ਹੀ। ਹਾਂਜੀ, ਕੋਈ ਮਿਸਤਰੀ ਦੀ ਲੋੜ ਨਹੀਂ, ਕੋਈ ਰੇਤਾ ਸੀਮਟ ਬਜਰੀ ਕੁਛ ਦੀ ਲੋੜ ਨਹੀਂ, ਪੂਰੀ ਮਜ਼ਬੂਤੀ ਹੈ ਜੀ।
ਹਾਂ, ਤੁਰੰਤ। ਹਾਂ, ਪੂਰੀ ਮਜ਼ਬੂਤੀ ਆਊਗੀ।
ਕਪੈਨ ਲੰਘਾ ਸਕਦੇ ਆ, ਰੂਟਾਵੀਟਰ ਲੰਘਾ ਸਕਦੇ ਆ, ਕੋਈ ਵੀ ਸਾਧਨ ਲੰਘਾਓ।
ਠੀਕ ਹੈ।
ਹਾਂਜੀ,
ਇੱਕ ਤੁਸੀਂ ਮੈਨੂੰ ਇਹ ਦੱਸੋ, ਹੁਣ ਤੱਕ ਤੁਸੀਂ ਸਲੈਬਾਂ ਜਿਹੜੀਆਂ ਬਣਾ ਕੇ ਤੁਹਾਡੇ ਕਿੱਥੋਂ ਤੱਕ ਜਾ ਚੁੱਕੀਆਂ ਨੇ?
ਆਪਣੀ ਸਲੈਬ ਜੀ ਅੰਮ੍ਰਿਤਸਰ, ਬਾਬਾ ਡੇਰਾ ਨਾਨਕ, ਕਾਲੇ ਵਾਲੀ ਮੰਡੀ, ਡੱਬ ਵਾਲੀ ਮੰਡੀ, ਮੌੜ ਮੰਡੀ ਜੀ, ਮੈਸਰਖਾਨਾ, ਪਟਿਆਲਾ, ਸਰਹੰਦ, ਮਤਲਬ ਨੇੜਲੇ ਪਿੰਡ ਸਾਰਾ Sangrur ਜ਼ਿਲ੍ਹੇ ਦੇ ਲਗਭਗ ਮਤਲਬ ਵੀ ਆਪਣੇ ਵੀਰ ਭਰਾ ਆਪਣੇ ਕੋਲੇ ਪਹੁੰਚਦੇ ਆ।
ਅੱਛਾ ਜੀ। ਹੂੰ ਜੀ। ਬੜੀ ਵੱਡੀ ਗੱਲ ਹੈ ਕਿਉਂਕਿ
ਆਨਲਾਈਨ ਵੀ ਆਪਾਂ ਮਤਲਬ ਵੀ ਆਨਲਾਈਨ ਵੀ ਬੰਦੇ ਆਪਣੇ ਤੇ ਭਰੋਸਾ ਕਰਦੇ ਆ ਤੇ ਉਹ ਆਨਲਾਈਨ ਵੀ ਭੇਜ ਦਿੰਨੇ ਆ ਜੀ ਆਪਾਂ, ਦੂਰ ਨੇੜੇ 200, 400, 500 ਕਿਲੋਮੀਟਰ ਤੱਕ ਉਹ ਵੀ ਵੈਸੇ ਹੀ ਭੇਜ ਦਿੰਨੇ ਆ।
ਹਾਂ ਹਾਂ, ਦੇਖੋ ਵੀਰੋ, ਆਪਾਂ ਨੂੰ ਇਸ ਗੱਲ ਤੇ ਯਕੀਨ ਹੋ ਗਿਆ ਹੋਣਾ ਕਿ ਇੰਨੀ ਦੂਰ ਤੱਕ ਇੱਕ ਜਿਹੜਾ ਮਾਨਸਾ ਜ਼ਿਲ੍ਹਾ ਪੈਂਦਾ ਹੈ ਕਿ Sangrur ਹੈ?
ਇਹ Sangrur ਜ਼ਿਲ੍ਹਾ ਪੈਂਦਾ ਜੀ।
Sangrur ਜ਼ਿਲ੍ਹੇ ਦੇ ਸੁਨਾਮ ਏਰੀਏ ਵਿੱਚੋਂ ਸਲੈਬਾਂ ਬਣ ਕੇ ਅੰਮ੍ਰਿਤਸਰ ਵੱਲ, ਸਰਹਿੰਦ ਵੱਲ ਜਾ ਰਹੀਆਂ ਨੇ, ਯਾਨੀ ਕਿ ਪੂਰੇ punjab ਦੇ ਵਿੱਚ ਇੱਥੋਂ ਡੱਬਵਾਲੀ ਵੱਲ ਵੀ ਜਾ ਰਹੀਆਂ ਨੇ। ਕਾਰਨ ਕੋਈ ਤਾਂ ਹੈ ਵੀ ਇੱਥੋਂ ਸਲੈਬਾਂ ਕਿਉਂ ਲੈ ਕੇ ਜਾਂਦੇ ਆ। ਜਿਵੇਂ ਇੱਕ ਗਾਹਕ ਲੈ ਜਾਂਦਾ ਤਾਂ ਉਹ ਦੂਜੇ ਨੂੰ ਜ਼ਰੂਰ ਦੱਸਦਾ ਵੀ ਯਾਰ ਚੀਜ਼ ਵਧੀਆ ਤੇ ਉੱਥੋਂ ਲਈਏ, ਹਨਾ। ਵੀਰ ਜੀ, ਤੁਸੀਂ ਇੱਕ ਗੱਲ ਮੈਨੂੰ ਇਹ ਦੱਸੋ, ਤੁਸੀਂ ਗੱਲ ਕਰੀਏ ਬਰੇਤੀ ਦੀ, ਬਰੇਤੀ ਸਸਤੀ ਮਹਿੰਗੀ ਹੁੰਦੀ ਹੈ, ਤੇ ਤੁਸੀਂ ਬਰੇਤੀ ਜਿਹੜੀ ਹੈਗੀ ਇਹਦੇ ਵਿੱਚ ਦਰਿਆ ਦਾ ਵੀ ਕੋਈ ਫਰਕ ਹੁੰਦਾ ਕਿ ਜਾਂ?
ਹਾਂਜੀ, ਹੁੰਦੀ ਹੁੰਦਾ ਹੈ ਜੀ।
ਹੂੰ
ਇਹ ਦੇਖੋ, ਜਿਹੜੇ ਆਪਾਂ ਟਾਲਾਂ ਤੋਂ ਬਰੇਤੀ ਲੈ ਲੈਂਦੇ ਆ, ਫੈਕਟਰੀਆਂ ਵਾਲੇ ਟਾਲਾਂ ਤੋਂ ਲੈ ਲੈਂਦੇ ਆ, ਉਹ ਟਾਲਾਂ ਵਾਲਿਆਂ ਦੀ ਕਿਰਸ ਹੁੰਦੀ ਆ, ਜਿਵੇਂ 20 ਰੁਪਏ ਲੈ ਲਈ, 30 ਰੁਪਏ ਦੇਤੀ।
ਅੱਛਾ ਜੀ। ਹੂੰ
ਬਰੀਕ ਰੇਤਾ ਉਹ ਸੀਮਟ ਨੂੰ ਥੋੜਾ ਟਾਈਮ ਕੰਮ ਕਰਦਾ, ਉਸ ਤੋਂ ਬਾਅਦ ਉਹ ਖਤਮ ਹੋ ਜਾਂਦਾ।
ਹਾਂ, ਠੀਕ ਆ।
ਘਰ ਦੇ ਵਿੱਚ ਪਲਾਸਟਰ ਕਰੋ, ਘਰ ਦਾ ਮਕਾਨ ਬਣਾਓ, ਤਾਂ ਬਰੀਕ ਰੇਤਾ ਕਦੇ ਵੀ ਨਾ ਵਰਤੋ।
ਹੂੰ
ਆਪਾਂ ਸਿੱਧਾ ਘੋੜਾ, ਕੋਈ ਟਰਾਲਾ ਵਗੈਰਾ ਉਹ ਸਿੱਧਾ ਮੰਗਾਉਣੇ ਆ।
ਠੀਕ ਆ,
ਮੋਟਾ ਰੇਤਾ ਕਰਨਾਲ ਦਾ ਹੀ ਵਰਤਦੇ ਆ। ਕੋਈ ਵੀਰ ਭਰਾ ਨੂੰ ਸ਼ੱਕ ਹੋਵੇ ਤਾਂ ਆ ਕੇ ਆਪਣੇ ਕੋਲੇ ਆ ਸਕਦਾ, ਦੇਖ ਸਕਦਾ ਤਸੱਲੀ।
ਠੀਕ ਆ।
ਇਹ ਨਹੀਂ ਹੈਗਾ ਵੀ ਕਹਿਤਾ ਕੁਛ ਕਰਤਾ ਕੁਛ, ਉਹ ਕੰਮ ਆਪਾਂ ਨਹੀਂ ਕਰਨਾ।
ਅੱਛਾ, ਇੱਕ ਵਾਰੀ ਜਿਹੜਾ ਹੈਗਾ ਆਪਣਾ ਇਹ ਐਡਰੈਸ ਸਾਡੇ ਵੀਰਾਂ ਨੂੰ ਫੇਰ ਦੱਸ ਦਈਏ ਨਾ।
ਹਾਂਜੀ, ਐਡਰੈਸ ਜੀ ਬੀਰ ਕਲਾਂ ਪਿੰਡ, Sangrur ਜ਼ਿਲ੍ਹਾ, Cheema ਮੰਡੀ ਤੋਂ ਸਿਰਫ 4 ਕਿਲੋਮੀਟਰ, ਭੀਖੀ ਤੋਂ 12 ਕਿਲੋਮੀਟਰ।
ਹੂੰ ਹਾਂਜੀ ਜੀ।
ਤੇ ਇਹਦੇ ਵਿੱਚ ਕੀ ਆ ਜਾਂਦਾ, ਜਮਾ ਸੈਂਟਰ ਦੇ ਵਿੱਚ ਪਿੰਡ ਨਹੀਂ ਕੋਈ, ਆਪਣੇ ਰੋਡ ਦੇ ਉੱਤੇ ਮੇਨ ਰੋਡ, ਪਟਿਆਲਾ ਰੋਡ ਮਾਨਸਾ ਕਹਿ ਲਓ, ਪਟਿਆਲਾ ਰੋਡ ਬਠਿੰਡਾ ਕਹਿ ਲਓ,
ਹਾਂਜੀ।
ਰਹੀ ਗੱਲ ਜਿਹੜਾ ਫੋਨ ਨੰਬਰ ਹੈ ਜੀ, ਉਹ ਆਪਣਾ 9779213580।
ਹਾਂ, ਤੇ ਸਲੈਬਾਂ ਵੀਰ ਮਤਲਬ ਤੁਹਾਡੇ ਕੋਲ ਨਾ ਵੀ ਆ ਸਕਣ ਤਾਂ ਆਰਡਰ ਤੇ ਤੁਹਾਡੇ ਕੋਲੋਂ ਇੱਥੋਂ ਡਾਇਰੈਕਟ ਆਨਲਾਈਨ ਵੀ ਮੰਗਵਾ ਸਕਦੇ?
ਆਨਲਾਈਨ ਮੰਗਵਾ ਲੈਂਦੇ ਆ ਜੀ। ਬਹੁਤ ਲੋਕ ਆਉਂਦੇ ਨੇ ਜੀ, ਅੰਮ੍ਰਿਤਸਰ ਵਾਲੀ ਸਾਈਡ ਆਉਂਦੀ ਨਹੀਂ ਜੀ ਕੋਈ, ਆਉਂਦੇ ਨਹੀਂ ਹੈਗੇ।
ਆਉਂਦੇ ਨਹੀਂ।
ਉਹ ਸਿਰਫ ਕਾਲਿਆਂ ਵਾਲੀ ਮੰਡੀ ਜੀ, ਕਪੂਰਥਲਾ ਸਾਈਡ, ਉਹ ਆਪਣੇ ਕੋਲੇ ਉਹਨਾਂ ਦੇ ਫੋਨ ਨੰਬਰ ਵੀ ਪਏ ਨੇ।
ਅੱਛਾ ਜੀ।
ਜੇ ਕਿਸੇ ਵੀਰ ਭਰਾ ਨੂੰ ਇਹ ਹੋਵੇ ਵੀ ਵੈਸੀ ਨਾ ਕਹੀ ਜਾਂਦੇ ਹੁਣ, ਉਹ ਆਪਣੇ ਕੋਲੇ ਐਡਰੈਸ ਪਏ ਨੇ ਜੀ ਉਹਨਾਂ ਦੇ ਸਾਰਿਆਂ ਦੇ।
ਹਾਂ ਹਾਂ, ਠੀਕ ਹੈ, ਠੀਕ ਹੈ ਜੀ। ਇਹ ਸਕਰੀਨ ਦੇ ਉੱਪਰ ਨੰਬਰ ਦੇਖ ਸਕਦੇ ਹੋ, ਇਹਨਾਂ ਤੋਂ ਜਾਣਕਾਰੀ ਹੋਰ ਕੋਈ ਚਾਹੀਦੀ ਹੋਵੇ ਤਾਂ ਇਹ ਫੋਨ ਤੇ ਕਾਲ ਕਰਕੇ ਜਾਣਕਾਰੀ ਲੈ ਸਕਦੇ ਹੋ। ਅਗਲੇ ਵੀਡੀਓ ਤੱਕ ਦਿਓ ਆਗਿਆ, ਬਹੁਤ ਬਹੁਤ ਧੰਨਵਾਦ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ। ਸਤਿ।